ਬੜਾ ਸਵਾਗਤ ਹੈ ਤੀਆਂ ਦੀ ਲੋੜੀ ਦੇ ਵਿੱਚ ਹਰ ਸਾਲ ਅਸੀਂ ਸੈਲੀਬ੍ਰੇਟ ਕਰਦੇ ਪਿਛਲੇ 5 ਸਾਲਾਂ ਤੋਂ ਤੀਆਂ ਦੀ ਲੋੜੀ ਅੱਜ ਤਾਂ ਇਹ ਤੀਆਂ ਦੀ ਲੋੜੀ ਰਾਸ਼ਵੜਾ ਦਾ ਫੈਸਟੀਵਲ ਬਣ ਗਿਆ ਹੈ ਇਹ ਤਿਉਹਾਰ ਰਾਸ਼ਵੜਾ ਦਾ ਬਣ ਗਿਆ ਹੈ ਪਰਿਵਾਰ ਪਰਬੋਧਨ ਪੰਜਾਬ ਫਿਕਰਮੰਦ ਵੈਲਫੇਅਰ ਸੁਸਾਇਟੀ ਰਾਜਪੁਰਾ ਰਾਸ਼ਟਰੀ ਸੇਵਕ ਸੰਗਤ ਤੇ ਬਹੁਤ سارے ਹੋਰ ਅਨੇਕ ਸੰਗਠਨ ਹੈਗੇ ਜਿਨ੍ਹਾਂ ਦੇ ਸਹਿਯੋਗ ਸਦਕਾ ਅਸੀਂ ਇੱਕ ਬਹੁਤ ਵੱਡਾ ਪ੍ਰੋਗਰਾਮ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਇੱਕ ਬਹੁਤ ਵੱਡੀ ਖੁਸ਼ੀਆਂ ਲੈ ਕੇ ਆਏਗਾ ਸਾਡੇ ਪਰਿਵਾਰਾਂ ਦੇ ਵਿੱਚ ਛੋਟੇ ਛੋਟੇ ਬੱਚੇ ਸਾਡੇ ਸਾਡੀ ਜਿਹੜੀਆਂ ਧੀਆਂ ਹੈਗੀਆਂ ਸਾਡੀ ਬੱਚੀਆਂ ਹੈਗੀਆਂ ਉਹ ਸਟੇਜ ਦੇ ਉੱਤੇ ਪਰਫਾਰਮ ਕਰਨਗੇ ਨਰਚਨ ਗਾਉਣ ਦਾ ਬਹੁਤ ਵੱਡਾ ਪ੍ਰੋਗਰਾਮ ਅਸੀਂ ਅਰੇਂਜ ਕਰਾਇਆ ਜਸਟ ਲਾਈਕ ਆ ਇੱਕ ਫੰਕਸ਼ਨ ਮੈਰिज ਦਾ ਫੰਕਸ਼ਨ ਅਸੀਂ ਕ੍ਰੀਏਟ ਕੀਤਾ ਜਿਹਦੇ ਵਿੱਚ ਰਾਜੁਰੇ ਦੇ ਹਰ ਦੇ ਕੁਸਨੀਕ ਨੂੰ ਬੇਨਤੀ ਕਰਦੇ ਜਿਹੜੇ ਰਾਜੁਰਾ ਨੂੰ ਵਾਕਈ ਪਿਆਰ ਕਰਦੇ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਉਹ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆਉਣ ਦੇ ਵਾਸਤੇ ਬਹੁਤ ساری ਜਗ੍ਹਾ ਸੱਦਾ ਦਿੱਤਾ ਡੀਸੀ ਸਾਹਿਬਾ ਪਟਿਆਲਾ ਨੂੰ ਅਸੀਂ ਸੱਦਾ ਦਿੱਤਾ ਔਮਨ ਕਮਿਸ਼ਨ ਆਫ ਪੰਜਾਬ ਨੂੰ ਸੱਦਾ ਦਿੱਤਾ ਦੈਨਿਕ ਜਾਗਰੰਦ ਦੇ ਜਿਹੜੇ ਮੁੱਖੇ ਹੈਡ ਨੇ ਹਰਿਆਣਾ ਪੰਜਾਬੀ ਮਾਚਲ ਦੇ ਉਹ ਆ ਰਹੇ ਨੇ ਮੁੱਖੇ ਜਿਹੜੇ ਵਕਤਾ ਹੈਗੇ ਆ ਸ਼੍ਰੀ ਵਿਜੈਨੰਦ ਜੀ ਜਿਹੜੀ ਕਿ ਪਰਿਵਾਰ ਪ੍ਰਬੋਧਨ ਪੰਜਾਬ ਦੇ ਹੈਡ ਨੇ ਪਰਿਵਾਰ ਪ੍ਰਬੋਧਨ ਉਹ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਪਰਿਵਾਰਾਂ ਨੂੰ ਜੋੜਨ ਦੀ ਗੱਲ ਕਰ ਰਿਹਾ ਹੈ ਉਹਨਾਂ ਦਾ ਆਣਾ ਬਹੁਤ ਜ਼ਰੂਰੀ ਹੈ ਅੱਜ ਕੱਲ ਸਾਡੇ ਪਰਿਵਾਰ ਟੁੱਟ ਰਹੇ ਇਸ ਇਸ ਨੂੰ ਹਟਾਉਣ ਪਿੱਛੇ ਇੱਕ ਅੱਛਾ ਮੈਸੇਜ ਹੈ ਪਿੱਛੇ ਇੱਕ ਜੋੜੀ ਦੀਆਂ ਦੀੜੀ ਦਾ ਪ੍ਰੋਗਰਾਮ ਹੈ ਅਸੀਂ ਆਪਣੀ ਬੱਚਿਆਂ ਨੂੰ ਇਨਪਾਵਰ ਕਰੀਏ ਜਿੱਥੇ ਡਿਫਰੈਂਸ ਆ ਰਿਹਾ ਮੇਲ ਤੇ ਫੀਮੇਲ ਦੇ ਵਿੱਚ ਬਰਥ ਦੇ ਵਿੱਚ ਅਸੀਂ ਉਸ ਨੂੰ ਕੱਟ ਕਰੀਏ ਜਿਹੜੀ ਬੱਚੀਆਂ ਨੇ ਚੰਗਾ ਪਰਫਾਰਮੈਂਸ ਕੀਤੀ ਹੈ ਜਿਹੜੇ ਚੰਗੇ ਬਿਜ਼ਨਸ ਦੇ ਵਿੱਚ ਆ ਗਈਆਂ ਬੱਚੀਆਂ ਚੰਗੀ ਜੌਬਸ ਨੇ ਚੰਗੀ ਡੈਜ਼ਿਗਨੇਸ਼ਨ ਦੇ ਉੱਤੇ ਜਿਨ ਬੱਚੀਆਂ ਨੇ ਚੰਗੇ ਮਾਰਕਸ ਲਏ ਹੈ ਰਾਜਪੁਰਾ ਦੇ ਵਿੱਚ ਅੱਛਾ ਪਰਫਾਰਮ ਕੀਤਾ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਰਾਜਪੁਰੇ ਦਾ ਆਪ ਦਾ ਤੁਹਾਡਾ ਆਪ ਦਾ ਪ੍ਰੋਗਰਾਮ ਹੈ ਤੁਸੀਂ ਸਾਰੇ ਹਮੂਮਾ ਕੇ ਆਓ ਤੇ ਅਸੀਂ ਬੈਠ ਕੇ ਦੁਬਾਰਾ ਫਿਰ ਆਪਣੇ ਪਾਈ ਚਾਰੇ ਨੂੰ ਕੈਮ ਕਰੀ ਬਹੁਤ ਆਲੋ ਸਾਰੇ ਬਹੁਤ ਮਜ਼ਬੂਤ ਹਨ ਮਗਰ ਫਿਰ ਅਸੀਂ ਖੁਸ਼ੀਆਂ ਇਕੱਠੇ ਜਗ੍ਹਾ ਅਸੀਂ ਮਨਾਵਾਂਗੇ ਤਾਂ ਬਹੁਤ ਸਾਰਾ ਚੰਗਾ ਹੋਏਗਾ ਤੇ ਤੁਹਾਨੂੰ ਸਾਰੇ ਨੂੰ ਬੇਨਤੀ ਹੈ ਤੁਸੀਂ ਟਾਈਮ ਤੇ ਸ਼ਾਮੀ 4 ਵਜੇ ਸਤਨਾ ਨਾ ਮੰਦਿਰ ਆ ਸੰਡੇ ਯਾਨੀ ਕਿ ਐਤਵਾਰ ਨੂੰ 4 ਵਜੇ ਤੁਸੀਂ ਪਹੁੰਚਣ ਦੀ ਕਿਰਪਾਤਾ ਕਰੋ ਤੇ ਅਸੀਂ ਸਾਰੇ ਖੁਸ਼ੀਆਂ ਮਨਾ ਲੂੜੀ ਮਾਤਾ ਦਾ ਆਸ਼ੀਰਵਾਦ ਮੰਗਦੇ ਧੰਨਵਾਦ ਸ਼ੋ ਸਪੋਰਟਰਾਂ ਦੀ ਬੇਨਤੀ ਕਰਾਂਗਾ ਸਾਰਾ ਕੋਈ ਨਿਤਨ ਜੀ ਦਾ ਦੱਸਿਆ ਇਹ ਨਿਤਨ ਜੀ ਦੀ ਤਿਆਰੀ ਦੇ ਨਾਲ ਹੀ ਇਹ ਖਾਰੇ ਹੁੰਦੇ ਆ ਵੱਡੇ ਵੱਡੇ ਜਿਹੜੇ ਅਸੀਂ ਲੋੜੀ ਦਾ ਮਨ ਲਾਉਂਦੇ ਆ ਲੰਗਰ ਬੜਾ ਪੰਜ ਸਾਲ ਤੋਂ ਅਸੀਂ ਸੀ ਧਰਤੀ ਰਾਜਪੁਰੇ ਦੀ ਧਰਤੀ ਦੇ ਉੱਤੇੀਆਂ ਦੀ ਲੋੜੀ ਦਾ ਜਿਹੜਾ ਹੈ ਇਹ ਪ੍ਰੋਗਰਾਮ ਕਰਦੇ ਆ ਪਿਛਲੇ ਵਾਰ ਵੀ ਮੈਂ ਪ੍ਰੈਸ ਦਾ ਵੀ ਬੜਾ ਬੜਾ ਧੰਨਵਾਦ ਕਰਾਂਗਾ ਕਿਉਂ ਅਸੀਂ ਤਾਂ ਬੋਲ ਕੇ ਇੱਥੇ ਚਾਰ ਲੱਖ ਹਟ ਜਾਂਦੇ ਆ ਜੜੀ ਵੱਡੀ ਦਿਨਤੀ ਦਾ ਉੱਥੇ ਕਾਬਲਾ ਹੁੰਦਾ ਉਹ ਸਾਰਾ ਹੁੰਦਾ ਪ੍ਰੈਸ ਦਾ ਯੋਗਦਾਨ ਉਸੀ ਦਿਖਾਉਂਦੇ ਹੋ ਲੋਕਾਂ ਦੇ ਵਿੱਚ ਮੈਸੇਜ ਜਾਂਦਾ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈ ਉੱਥੇ ਪਹੁੰਚ ਲਿਆ ਤੇ ਮੈਂ ਇਹ ਬੇਨਤੀ ਕਰਾਂਗਾ ਸਾਰਿਆਂ ਨੂੰ ਕਿਆਂ ਦੀ ਲੋੜੀ ਹੈ ਪੂਰੇ ਪਰਿਵਾਰ ਸਮੇਤ ਜਿਹੜੇ ਆ ਉਹ ਸਾਡੀ ਜਿਮਾਰੀ ਬਣਦੀ ਹੈ ਜਿਹੜੇ ਲੋਕ ਆਪਣੇ ਪਰਿਵਾਰ ਦੇ ਧੀਆਂ ਨੂੰ ਸਾਡੇ ਤੇ ਵਿਸ਼ਵਾਸ ਕਰਕੇ ਇੱਥੇ ਭੇਜਦੇ ਆ ਤੇ ਸਾਡੀ ਵਿੱਚ ਜਿਮਾਰੀ ਬਣਦੀ ਹੈ ਵੀ ਉਹਨਾਂ ਨੂੰ ਅਸੀਂ ਆਪਣੇ ਪਰਿਵਾਰ ਤਰੀਕੇ ਸਮਝੀਏ ਸਾਡੀਆਂ ਬੱਚੀਆਂ ਸਾਡੀਆਂ ਭੈਣਾਂ ਸਾਡੀਆਂ ਮਾਵਾਂ ਇਹ ਸਭ ਦੀ ਲੋੜੀ ਹੈ ਤਾਂ ਸਾਝੀ ਹੈ ਮੈਂ ਪ੍ਰੈਸ ਨੂੰ ਵੀ ਇਹਨੀ ਬੇਨਤੀ ਕਰਾਂ ਉਹ ਬਾਅਦ ਤੋਂ ਬਾਅਦ ਮੈਸੇਜ ਜਾਵੇ ਤੇ ਰਾਜਪੁਰੇ ਦੇ ਵਿੱਚ ਇੱਕ ਵੱਡੀ ਲੋੜੀ ਜਿਹੜੀ ਮਨਾਈ ਜਾਵੇ ਇਹਦਾ ਮੈਸੇਜ ਜੜਿਆ ਹੈ ਪੂਰੀ ਦੁਨੀਆ ਦੇ ਵਿੱਚ ਫੈਲੇ ਵੀ ਇੱਕ ਸਮਾਜ ਉਹ ਰਾਜਪੁਰੇ ਦੀ ਜਨਤਾ ਮਿਲ ਕੇ ਸਾਰੇ ਪਰਿਵਾਰ ਜੜਿਆ ਲੋੜੀ ਦਾ ਪ੍ਰੋਗਰਾਮ ਉਮਦਾ ਨਾਲ ਮਨਾਦੇ ਆ ਮੈਨੂੰ ਕੋਈ ਬੰਦੇ ਨੇ ਕਿਹਾ ਵੀ ਲੋੜੀ ਜਿਹੜੇ ਰਾਤ ਦੀ ਹੁੰਦੀ ਹੈ 10:00 ਵਜੇ ਲੋੜੀ ਮਨਾਦੇ ਆ ਲੋਕ ਉਹੀ ਦਿਨ ਦੀ ਲੋੜੀ ਮਨਾਉਂਦੇ ਹੋ ਮੈਂ ਤੇ ਹਾਲਾਤ ਅਜ ਐਸੇ ਬੜ ਚੁਕੇ ਆ ਵੀ ਸਾਡੀ ਬੱਚੀ ਜਿਹੜੀ ਸਾਡੀ ਪੈਰ ਸਾਡੀ ਮਾਂ ਜੜੀ ਐ ਉਹ ਰਾਤ ਦੇ ਅੱਜ ਹਨੇਰੇ ਦੇ ਵਿੱਚ ਨਹੀਂ ਡਰ ਚੁਕੀ ਐ ਵੀ ਉਹਦੇ ਕਰਕੇ ਸਾਡਾ ਜਿਹੜਾ ਹੈ ਇਹ ਦੁਪਹਿਰ ਦਾ ਜਿਹੜਾ ਪ੍ਰੋਗਰਾਮ ਐ ਸਾਡੀਆਂ ਬਾਈਆਂ ਪਹਿਣਾ ਬੱਚਿਆਂ ਮਾਵਾ ਜੜੀਆਂ ਆਣ ਉਹ 7-8 ਵਜੇ ਆਪਣੇ ਸੇਫ ਕਰ ਜਾ ਸਕਦੇ ਤੇ ਅਸੀਂ ਤਾਂ ਇੰਨੀ ਬੇਨਤੀ ਕਰਾਉਂਦੇ ਵੀ ਇਹ ਲੋੜੀ ਜੜੀ ਐ ਤੁਹਾਡੀ ਸਭ ਦੀ ਸਾਂਝੀ ਐ ਇਸ ਲੋੜੀ ਨੂੰ ਅਨਾਤੋਂ ਦਾ ਨਾਲ ਮਨਾਓ ਸਾਡੀਆਂ ਬੱਚਿਆਂ ਦਾ ਨੱਚਣ ਦਾ ਪ੍ਰੋਗਰਾਮ ਹੈ ਗਾਣ ਦਾ ਪ੍ਰੋਗਰਾਮ ਹੈ ਵੱਡੇ ਵੱਡੇ ਜਿਹੜੇ ਹੈ ਉੱਥੇ ਸਾਡੇ ਇਸ ਸ਼ਹਿਰ ਦੇ ਜਿਹੜੇ ਇਸ ਧਰਤੀ ਨੂੰ ਪਿਆਰ ਕਰਦੇ ਆ ਇਸ ਰਾਜਪੁਰੇ ਦੀ ਧਰਤੀ ਦੇ ਉੱਤੇ ਜੰਮੇ ਪਲੇ ਆ ਉਹ ਚਾਹੁੰਦੇ ਆ ਕਿ ਰਾਜਪੁਰੇ ਦੇ ਉਹਦੇ ਪ੍ਰੋਗਰਾਮ ਹੋਣ ਤੇ ਸਾਡੇ ਸਮਾਜ ਤੇ ਸਾਡੇ ਰਾਜਪੁਰੇ ਦਾ ਨਾਮ ਜਿਹੜਾ ਹੈ ਵੱਡੇ ਤਰ੍ਹਾਂ ਤੇ ਜਿਹੜਾ ਉੱਚਾ ਜਾਵੇ ਤੇ ਮੈਂ ਸਭ ਪਰਿਵਾਰਾਂ ਨੂੰ ਉਸ ਬੱਚਿਆਂ ਨੂੰ ਭੈਣਾਂ ਨੂੰ ਬੇਨਤੀ ਕਰਾਂ ਉਸ ਮਾਮਾ ਨੂੰ ਬਈ ਇਹ ਤੁਹਾਡਾ ਆਪਣਾ ਪ੍ਰੋਗਰਾਮ ਹੈ ਬਿਲਕੁਲ ਸੇ ਪ੍ਰੋਗਰਾਮ ਹੈ ਜੋ ਨਿਤਨ ਬੁਰਾਰਾ ਜੀ ਦੀ ਟੀਮ ਜਿਹੜੇ ਪ੍ਰੋਗਰਾਮ ਕਰਦੀ ਹੈ ਅੱਜ ਤੱਕ 5 6 ਸਾਲ ਤੋਂ ਅਸੀਂ ਜਿਹੜਾ ਹੈ ਸ਼ਹਿਰ ਦੇ ਨਾਤੇ ਕੰਮ ਕਰਦੇ ਆ ਤੇ ਬੜੀਰ ਸਾਡੀ ਜ਼ਿਮਾਰੀ ਬਣ ਜਾਂਦੀ ਹੈ ਵੀ ਅਸੀਂ ਪਿਓ ਦਾ ਪ੍ਰੋਗਰਾਮ ਕਰਨਾ ਹੈ ਕਿਵੇਂ ਉਹਨਾਂ ਨੂੰ ਅਸੀਂ ਸੇਵ ਰੱਖਣਾ ਹੈ ਕਿਵੇਂ ਬੱਚਿਆਂ ਨੂੰ ਸਹੀ ਢੰਗ ਦੇ ਨਾਲ ਜਿਹੜਾ ਹੈ ਉਹਨਾਂ ਦੇ ਘਰ ਦੇ ਮਾਪਿਓਾਂ ਦਾ ਪੁੱਜਣਾ ਹੈ ਅਸੀਂ ਤੇ ਮੈਂ ਫਿਰ ਇਹੀ ਹੱਥ ਧੋੜ ਕੇ ਬੇਨਤੀ ਕਰਦਾ ਰਾਜਪੁਰਾ ਤੁਹਾਡਾ ਇਹ ਰਾਜਪੁਰੇ ਦੀ ਜਨਤਾ ਤੁਹਾਡੀ ਹੈ ਤੇ ਰਾਜਪੁਰੇ ਦਾ ਇਹ ਸਾਂਝਾ ਇੱਕ ਪ੍ਰੋਗਰਾਮ ਧੀਆਂ ਦਾ ਮਾਮਾ ਦਾ ਭੈਣਾਂ ਦਾ ਬੱਚਿਆਂ ਦਾ ਇਹ ਪ੍ਰੋਗਰਾਮ ਹੈ ਇਸ ਨੂੰ ਤੋਂ ਤਮ ਨਾਲ ਮਨਾਓ ਵੱਡੀ ਗਿਣਤੀ ਦੇ ਵਿੱਚ ਆਓ ਤੇ ਅਸੀਂ ਵੀ ਇਹ ਤੋਂ ਮਾਣ ਮਹਿਸੂਸ ਕਰ ਰਹੇ ਵੀ ਅਸੀਂ ਨਿਤਨਪੁਰਾਣਾ ਜੀ ਦੀ ਰਹਿਨਵਾਈ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਤੇ ਇਹ ਪ੍ਰੋਗਰਾਮ ਬੜਾ ਤੋਂ ਤਮ ਨਾਲ ਜਿਹੜਾ ਪੂਰੀ ਦੁਨੀਆ ਨੇ ਦੇਖਿਆ ਤੇ ਮੈਂ ਲਾਸਟ ਦੇ ਵਿੱਚ ਫਿਰ ਪ੍ਰਾਤਸੂ ਦੇ ਭਰਾਵਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਾਂਗਾ ਤੁਹਾਡੇ ਮੈਸੇਜ ਦੇ ਨਾਲ ਹਜ਼ਾਰਾਂ ਦੀ ਦਿਲਚਸਪੀ ਦੇ ਵਿੱਚ ਲੋਪਾਂ ਨੇ ਪਹੁੰਚੜਾ ਜੈ ਜਨਤਾ ਜੈ ਭਾਰਤ ਜੈ ਲੋੜੀ ਮਾਤਾ